ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸਾਬਕਾ ਮੁੱਖ ਮੰਤਰੀ ਅਤੇ ਨਵੇਂ ਬਣੇ ਮੈਂਬਰ ਆਫ ਪਾਰਲੀਮੈਂਟ ਯਾਨੀ ਕਿ MP Charanjit Singh Channi ਦੀ, ਜਿਨ੍ਹਾਂ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ ਚੋਣ ਜਿੱਤੀ ਸੀ as a member of parliament ਹਲਕਾ ਜਲੰਧਰ ਤੋਂ। ਪਿਛਲੇ ਦਿਨਾਂ ਤੋਂ ਇਹ ਅਫਵਾਹਾਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਸ਼ਮੂਲੀਅਤ ਕਰਨਗੇ ਭਾਰਤੀ ਜਨਤਾ ਪਾਰਟੀ ਦੇ ਵਿੱਚ। ਜੇ ਅਜਿਹਾ ਹੁੰਦਾ ਹੈ ਤਾਂ ਪੂਰੇ ਪੰਜਾਬ ਦੀ ਸਿਆਸਤ ਵਿੱਚ ਬੜਾ ਵੱਡਾ ਬਵਾਲ ਜਾਂ ਹਲਚਲ ਮਚ ਜਾਵੇਗੀ। ਲੇਕਿਨ ਅਜਿਹਾ ਕੁਝ ਨਹੀਂ ਹੋਇਆ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਕੱਲ੍ਹ ਜਿਹੜਾ ਅਨੁਰਾਗ ਠਾਕੁਰ ਭਾਰਤੀ ਜਨਤਾ ਪਾਰਟੀ ਦੇ ਸਾਂਸਦ ਨੇ ਬਿਆਨ ਦਿੱਤਾ ਸੀ, ਐਸਸੀ, OBC ਅਤੇ BC ਸ਼੍ਰੇਣੀਆਂ ਯਾਨੀ ਕਿ ਅਨੁਸੂਚਿਤ ਅਤੇ ਰਾਖਵੀਂਕਰਨ ਸ਼੍ਰੇਣੀਆਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ। ਦੂਸਰੇ ਪਾਸੇ ਦੱਸ ਦਈਏ, ਜਿਹੜਾ ਅਨੁਰਾਗ ਠਾਕੁਰ ਨੇ ਬਿਆਨ ਦਿੱਤਾ ਸੀ ਭਾਰਤੀ ਜਨਤਾ ਪਾਰਟੀ ਦੇ ਸਾਂਸਦ ਨੇ ਸੰਸਦ ਭਵਨ ਦੇ ਵਿੱਚ, ਉਸ ਨੂੰ ਲੈ ਕੇ ਹੁਣ ਬੜੀ ਭੁਚਾਲ ਆਈ ਹੋਈ ਹੈ ਸੰਸਦ ਭਵਨ ਦੇ ਵਿੱਚ ਅਤੇ ਪੂਰੇ ਭਾਰਤ ਦੇ ਵਿੱਚ, ਕਿਉਂਕਿ ਰਾਹੁਲ ਗਾਂਧੀ ਤਾਂ ਅਕਸਰ ਹੀ ਕਿਹਾ ਕਰਦੇ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਉਹ ਪ੍ਰਚਾਰ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਸੰਵਿਧਾਨ, ਐਸਸੀ, BC, OBC, ਰਾਖਵੀਂਕਰਨ ਅਤੇ ਅਨੁਸੂਚਿਤ ਜਾਤੀਆਂ ਦਾ ਜਿਹੜਾ ਹੈ ਕੋਟਾ, ਉਹ ਰਿਜ਼ਰਵੇਸ਼ਨ ਜਿਹੜੀ ਹੈ ਖਤਮ ਕਰ ਦੇਵੇਗੀ। ਇਸ ਨੂੰ ਲੈ ਕੇ ਇੱਕ ਵਿਵਾਦਤ ਬਿਆਨ ਦਿੱਤਾ ਹੈ ਅਨੁਰਾਗ ਠਾਕੁਰ ਨੇ ਸੰਸਦ ਭਵਨ ਦੇ ਵਿੱਚ। ਇਸ ਨੂੰ ਲੈ ਕੇ ਹੁਣ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਅਨੁਰਾਗ ਠਾਕੁਰ, ਕਿਉਂਕਿ ਅਨੁਰਾਗ ਠਾਕੁਰ ਦੇ ਬਿਆਨਾਂ ਦੀ ਨਿਖੇਧੀ ਨਹੀਂ ਕੀਤੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਲੇਕਿਨ ਉਸਨੇ ਸ਼ਾਬਾਸ਼ ਦਿੱਤੀ ਹੈ ਕਿ ਤੇਰੀ ਸਪੀਚ ਬਹੁਤ ਵਧੀਆ ਹੈ ਰਾਖਵੇਂਕਰਨ ਵਾਲੀ ਜਾਂ ਅਨੁਸੂਚਿਤ BC, OBC ਜਿਹੜੇ ਜਾਤੀ ਤੋਂ ਲੋਕ ਬਿਲੋਂਗ ਕਰਦੇ ਨੇ ਭਾਰਤ ਦੇ ਵਿੱਚ। ਇਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਚਰਨਜੀਤ ਸਿੰਘ ਚੰਨੀ ਨੇ ਲਾਈ ਹੈ ਬੜੀ ਵੱਡੀ ਫਿਟਕਾਰ ਭਾਰਤੀ ਜਨਤਾ ਪਾਰਟੀ ਨੂੰ ਅਤੇ ਲੰਮੇ ਹੱਥੀਂ ਲਿਆ ਹੈ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਸਾਂਸਦ ਅਨੁਰਾਗ ਠਾਕੁਰ ਨੂੰ, ਜਿਹੜੇ ਪਹਿਲਾਂ ਸਾਬਕਾ ਕੇਂਦਰੀ ਮੰਤਰੀ ਵੀ ਰਹਿ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ। ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਅਹੁਦਾ ਨਹੀਂ ਦਿੱਤਾ, ਲੇਕਿਨ ਬੇਤੁਕੇ ਬੇਬੁਨਿਆਦ ਗੱਲਾਂ ਕਰਦੇ ਨੇ ਐਸਸੀ, BC, OBC, ਅਨੁਸੂਚਿਤ ਅਤੇ ਪਛੜੀਆਂ ਮਾਈਨੋਰਟੀਆਂ ਸ਼੍ਰੇਣੀਆਂ ਨੂੰ ਲੈ ਕੇ, ਜਿਸ ਦੀ ਪ੍ਰਧਾਨ ਮੰਤਰੀ ਨੇ ਯਾਨੀ ਕਿ ਨਰਿੰਦਰ ਮੋਦੀ ਨੇ ਪਿਛਲੇ ਦਿਨਾਂ ਵਿੱਚ ਟਵੀਟ ਪਾ ਕੇ ਜਿਹੜੀ ਹੈ ਉਹ ਪ੍ਰਸ਼ੰਸਾ ਕੀਤੀ ਸੀ ਅਨੁਰਾਗ ਠਾਕੁਰ ਠਾਕਰ ਦੀ। ਲੇਕਿਨ ਇਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਅਨੁਰਾਗ ਠਾਕੁਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੰਮੇ ਹੱਥੀਂ ਲਿਆ ਹੈ। ਉਹਨਾਂ ਨੇ ਕਿਹਾ, ਮੈਂ ਇਹਨਾਂ ਸ਼ਬਦਾਂ ਦੀ, ਜਿਹੜੇ ਸ਼ਬਦ ਸੰਸਦ ਭਵਨ ਦੇ ਵਿੱਚ ਬੋਲੇ ਗਏ ਨੇ ਅਨੁਰਾਗ ਠਾਕੁਰ ਦੇ ਦੁਆਰਾ, ਉਹਨਾਂ ਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਪ੍ਰਧਾਨ ਮੰਤਰੀ ਵੀ ਆਪਣਾ ਟਵੀਟ ਵਾਪਸ ਲੈਣ ਅਤੇ ਜਿਹੜੇ ਅਨੁਰਾਗ ਠਾਕੁਰ ਨੇ BC, SC ਜਾਂ OBC, ਅਨੁਸੂਚਿਤ ਜਾਤੀਆਂ ਜਾਂ ਜਿਹੜੀਆਂ ਪਛੜੀਆਂ ਸ਼੍ਰੇਣੀਆਂ ਮਾਈਨੋਰਟੀ ਨੇ, ਜਿਹੜੇ ਸ਼ਬਦ ਉਹਨਾਂ ਵਾਸਤੇ ਬੋਲੇ ਨੇ, ਉਹਨਾਂ ਨੂੰ ਵਾਪਸ ਲੈਣ। ਅਜਿਹਾ ਕੁਝ ਨਹੀਂ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਫਵਾਹਾਂ ਆ ਰਹੀਆਂ ਸੀ ਕਿ ਚਰਨਜੀਤ ਸਿੰਘ ਚੰਨੀ ਅੱਜ ਵੀ ਭਾਰਤੀ ਜਨਤਾ ਪਾਰਟੀ 'ਚ ਗਿਆ, ਕੱਲ੍ਹ ਵੀ ਗਿਆ। ਲੇਕਿਨ ਜੇ ਉਹਨਾਂ ਦੀ ਕਾਰਗੁਜ਼ਾਰੀ ਵੇਖੀਏ ਸੰਸਦ ਭਵਨ ਵਾਲੀ, ਉਹ ਲਗਾਤਾਰ ਪਲਟਵਾਰ ਕਰ ਰਹੇ ਨੇ ਰਵਨੀਤ ਬਿੱਟੂ ਤੇ, ਅਡਾਨੀ ਅੰਬਾਨੀ ਤੇ, ਨਰਿੰਦਰ ਮੋਦੀ ਤੇ, ਅਮਿਤ ਸ਼ਾਹ ਤੇ। ਉਹਨਾਂ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਮੇਰਾ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਉਹਨਾਂ ਨੇ ਅਨੁਰਾਗ ਠਾਕੁਰ ਅਤੇ ਪ੍ਰਧਾਨ ਮੰਤਰੀ ਜਿਹੜਾ ਬਿਆਨ ਆਇਆ ਸੀ SC, BC, OBC, ਅਨੁਸੂਚਿਤ ਜਾਤੀਆਂ ਜਾਂ ਮਾਈਨੋਰਟੀਜ਼ ਨੂੰ ਲੈ ਕੇ, ਉਸ ਦੀ ਸੰਸਦ ਭਵਨ ਦੇ ਬਾਹਰ ਸੋਸ਼ਲ ਮੀਡੀਆ ਯਾਨੀ ਕਿ ਫੇਸਬੁੱਕ ਤੇ ਵੀਡੀਓ ਪਾ ਕੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ। ਚਰਨਜੀਤ ਸਿੰਘ ਚੰਨੀ, ਜੋ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਨੇ ਹਲਕਾ ਜਲੰਧਰ ਤੋਂ। ਧੰਨਵਾਦ।